ਵੱਖਰੀ ਗੱਲ ਹੈ। ਹੈ ਤਾਂ ਇਹ ਸਮਝਣਾ ਔਖਾ ਹੈ ਹੁਕਮ ਨੂੰ ਕਿ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਅਕਸਰ ਜਦੋਂ ਵੀਰਾਂ ਨਾਲ ਗੱਲ ਕਰਦੇ ਹਾਂ ਤੇ ਕਈ ਵਾਰੀ ਕਨਫਿਊਜ਼ ਹੋ ਜਾਂਦੇ ਹਨ। ਇਸੇ ਹੁਕਮ ਦੀ ਕਾਰ ਦੇ ਵਿੱਚ ਹੀ ਮਹਾਰਾਜ ਜੀ ਨੇ ਇੰਨੀ ਕੁ ਆਪਣੀ ਖੁੱਲ੍ਹ ਦਿੱਤੀ ਹੈ ਕਿ ਫੈਸਲਾ ਤੂੰ ਕਰ ਪੁੱਤਰਾ ਤੇ ਫਲ ਮੈਂ ਲਾਵਾਂਗਾ। ਆਪ ਜੀ ਵੇਖੋ ਨਾ, ਜੇ ਆਪਾਂ ਹੁਣ ਕਿੱਕਰ ਦਾ ਬੀਜ ਬੀਜ ਲਈਏ, ਕਿੱਕਰ ਦਾ ਬੂਟਾ ਲਗਾ ਕੇ ਤੇ ਲਾਗੇ ਬਹਿ ਜਾਈਏ ਹਾਂ, ਫਿਰ ਭਾਵੇਂ ਕਹਿੰਦੇ ਸਾਰੀ ਉਮਰ ਹੀ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਲਾਗੇ ਬਹਿ ਕੇ ਪੜ੍ਹ ਕੇ ਅਰਦਾਸਾਂ ਕਰੀ ਜਾਈਂ, ਮਹਾਰਾਜ ਕਿੱਕਰ ਨੂੰ ਅੰਬ ਲਾ ਦੋ ਹਾਂ, ਤੇ ਲਾਉਣਗੇ ਮਹਾਰਾਜ। ਮਹਾਰਾਜ ਨੇ ਕਹਿਣਾ, ਤੂੰ ਅਰਦਾਸ ਤੇ ਕਰਮ ਸਹੀ ਨਹੀਂ ਹੈ ਤੇਰਾ। ਅਰਦਾਸ ਤੇ ਤੂੰ ਸਹੀ ਕਰ ਰਿਹਾ, ਫਲ ਚੰਗੇ ਦੀ ਇੱਛਾ ਰੱਖ ਰਿਹਾ ਹੈ। ਇਹ ਧੀਏ, ਇਹ ਪੁੱਤਰਾ, ਆਪਣੇ ਕਰਮ ਵੱਲ ਤੇ ਵੇਖ। ਜੇ ਤੂੰ ਕਿੱਕਰ ਬੀਜੇਗਾ ਤਾਂ ਫਿਰ ਤੈਨੂੰ ਫਲ ਕੰਡੇ ਲੱਗਣਗੇ। ਮਨਮੁਖ ਦੁੱਖ ਕਾ ਖੇਤ ਹੈ, ਦੁੱਖ ਬੀਜੇ ਦੁੱਖ ਖਾਏ। ਹਾਂ ਪੁੱਤਰਾ, ਤੂੰ ਫਲ ਮਿੱਠਾ ਚਾਹੁੰਦਾ ਹੈ, ਤੂੰ ਅੰਬ ਦਾ ਬੂਟਾ ਲਾ ਤੇ ਫਿਰ ਅਰਦਾਸ ਕਰੀਂ। ਤੇ ਫਿਰ ਮਹਾਰਾਜ ਖੁਸ਼ੀ ਚ ਆ ਕੇ ਇਦਾਂ ਹੱਥ ਮਾਰਦੇ, ਕਹਿੰਦੇ, ਫਿਰ ਵੇਖੀਂ ਮੈਂ ਇਹਨੂੰ ਰਸ ਭਰਦਾ, ਫਿਰ ਤੂੰ ਅੰਬ 'ਚ ਰਸ ਭਰਦਾ ਵੇਖੀਂ, ਜਦੋਂ ਤੇਰਾ ਕਰਮ ਤੇ ਤੇਰੀ ਅਰਦਾਸ ਅਲਾਈਨਡ ਹੋਣਗੇ, ਇੱਕ ਲਾਈਨ ਦੇ ਵਿੱਚ। ਸੰਗਤ ਜੀ, ਸਮਝਣਾ ਜ਼ਰੂਰੀ ਹੈ। ਅਕਸਰ ਅਰਦਾਸ ਕਰ ਕਰਕੇ ਸਤਿਗੁਰੂ ਜੀ ਨੂੰ ਉਲਾਂਭੇ ਦੇਣਾ ਸਾਡਾ ਸੁਭਾਅ ਬਣ ਗਿਆ ਹੈ। ਆ ਟੀਵੀਆਂ ਵਗੈਰਾ ਦੇ ਵਿੱਚ ਇਹੀ ਤੇ ਸ਼ੋਅ ਕੀਤਾ ਜਾਂਦਾ ਹੈ ਕਿ ਕੁਝ ਹੁੰਦਾ ਨਹੀਂ ਹੈ, ਰੱਬ ਨੂੰ ਉਲਾਂਭਾ ਦਿਓ ਤੇ ਤੁਹਾਡਾ ਕੰਮ ਹੋ ਜਾਂਦਾ। ਇਦਾਂ ਦਾ ਨਹੀਂ ਹੈ, ਇਦਾਂ ਦਾ ਨਹੀਂ ਹੈ, ਉਹ ਇਦਾਂ ਦਾ ਨਹੀਂ ਹੈ। ਐਸਾ ਕੋਈ ਨਹੀਂ। ਉਹ ਨਿਡਰ ਹੈ ਪਿਆਰਿਓ, ਉਹ ਨਿਰਭਉ ਹੈ, ਉਹ ਨਿਰਵੈਰ ਹੈ। ਅੱਛਾ, ਜੇ ਨਿਰਵੈਰ ਹੈ ਤੇ ਤੁਹਾਡੀ ਅਰਦਾਸ ਕਿਉਂ ਨਹੀਂ ਸੁਣਦਾ? ਠੀਕ ਨਹੀਂ? ਕੁਛ ਤਾਂ ਕਾਰਨ ਹੋਏਗਾ। ਮਹਾਰਾਜ ਤੇ ਕਹਿੰਦੇ, ਸਦ ਸੁਣਦਾ ਸਦ ਵੇਖਦਾ ਸ਼ਬਦ ਰਹਿਆ ਭਰਪੂਰ। ਉਹ ਤੇ ਕਹਿੰਦੇ ਐਸੀ ਕੋਈ ਅਰਦਾਸ ਹੀ ਨਹੀਂ ਜਿਹੜੀ ਉਹਦੇ ਦਰ ਤੇ ਨਹੀਂ ਪਹੁੰਚਦੀ। ਉਹ ਤੇ ਚੀਂਟੀ ਤੇ ਕੁੰਚਰ ਅਸਥੂਲਾ, ਉਹ ਤੇ ਕੀੜੀ ਦੀ, ਹਾਥੀ ਦੀ, ਸਭ ਦੀ, ਹਰ ਇੱਕ ਦੀ ਸੁਣਦਾ ਹੈ, ਪਰ ਪ੍ਰਵਾਨ ਕਰਨੀ। ਵੈਸੇ ਅਰਦਾਸ ਦਾ ਨਿਯਮ ਵੀ ਇਹ ਹੁੰਦਾ ਹੈ ਕਿ ਸਿੱਖਾ, ਤੂੰ ਅਰਦਾਸ ਕਰ, ਉਹਨੇ ਪ੍ਰਵਾਨ ਕਰਨੀ ਕਿ ਨਹੀਂ ਕਰਨੀ, ਉਹਦੀ ਮਰਜ਼ੀ ਹੋਣੀ ਚਾਹੀਦੀ। ਕੱਲ੍ਹ ਪਰਸੋਂ ਘਰੇ ਵੀਰਾਂ ਨਾਲ ਬੈਠੇ ਸੀ ਤੇ ਗੱਲ ਕਰਦੇ ਸੀ, ਜੇ ਤੂੰ ਅਰਦਾਸ ਕਰਕੇ ਮਨਾਉਣੀ ਹੈ, ਤੇਰੀ ਕੰਡੀਸ਼ਨ ਹੀ ਹੈ ਕਿ ਮੰਨੀ ਜਾਵੇ, ਫਿਰ ਦੱਸ ਪਿਆਰੇ ਅਰਦਾਸ ਕਿੱਦਾਂ ਰਹਿ ਗਈ ਹੈ? ਇਹ ਤੇ ਫਿਰ ਹੁਕਮ ਹੋ ਗਿਆ ਨਾ। ਜਾਂ ਤੇ ਸਮਝਾ ਤੇ ਸਹੀ ਸਾਨੂੰ ਕਿ ਅਰਦਾਸ ਤੇ ਹੁਕਮ 'ਚ ਫਰਕ ਕੀ ਹੁੰਦਾ ਹੈ। ਮੈਂ ਆਪ ਜੀ ਦੇ ਅੱਗੇ ਅਰਦਾਸ ਕਰਾਂ ਤੇ ਮੈਂ ਆਪ ਜੀ ਨੂੰ ਹੁਕਮ ਦਵਾਂ, ਉਹ 'ਚ ਫਰਕ ਕੀ ਹੈ? ਅਰਦਾਸ ਤੇ ਹੁਕਮ 'ਚ ਫਰਕ ਇਹ ਹੈ ਕਿ ਅਰਦਾਸ ਮੈਂ ਬੇਨਤੀ ਕਰਦਾ ਹਾਂ, ਮੰਨਣੀ ਕਿ ਨਹੀਂ ਮੰਨਣੀ ਆਪ ਜੀ ਦੀ ਮਰਜ਼ੀ ਹੈ, ਤੇ ਜਦੋਂ ਹੁਕਮ ਲਾਤਾ, ਉਤੋਂ ਤੇ ਐਕਸਪੈਕਟੇਸ਼ਨ ਹੀ ਹੈ ਕਿ ਤੁਸੀਂ ਮੰਨੋਗੇ।
ਸਾਡੀ ਵੈਸੇ ਮਾਫ ਕਰਨਾ, ਇਹ ਗੱਲਾਂ ਅੱਜ ਕੱਲ੍ਹ ਸਿੱਖਾਂ 'ਚ ਸੁਣਨ ਦੀ ਆਦੀ ਨਹੀਂ ਰਹੀ, ਇਹ ਕੋਰਾ ਸੱਚ ਹੈ ਪਿਆਰਿਓ, ਸਾਡੀਆਂ ਅਰਦਾਸਾਂ ਵੀ ਹੁਕਮ ਹੋ ਗਈਆਂ ਹਨ। ਸਾਡੀਆਂ ਅਰਦਾਸਾਂ ਵੀ ਮਹਾਰਾਜ ਜੀ ਦੇ ਉੱਤੇ ਹੁਕਮ ਹੋ ਗਈਆਂ ਹਨ। ਮਹਾਰਾਜ ਇਦਾਂ ਹੀ ਚਾਹੀਦਾ ਹੈ, ਫਿਰ ਤੇ ਤੂੰ ਵਿਧਾਤਾ ਹੋ ਗਿਆ, ਫਿਰ ਤੇ ਵਿਧਾ ਲਿਖਣ ਵਾਲਾ ਤੂੰ ਹੋ ਗਿਆ ਕਿ ਮਹਾਰਾਜ ਅੱਜ ਮੇਰੀ ਮਰਜ਼ੀ ਏ, ਅੱਜ ਆਹ ਕਰੋ, ਕੱਲ੍ਹ ਨੂੰ ਮੇਰੀ ਮਰਜ਼ੀ ਏ, ਕੱਲ੍ਹ ਨੂੰ ਆਹ ਕਰੋ, ਪਰਸੋਂ ਨੂੰ ਮੈਂ ਮਰਜ਼ੀ ਫੇਰ ਬਦਲ ਕੇ ਆ ਗਿਆ ਤੇ ਮਹਾਰਾਜ ਅੱਗੇ ਫੇਰ। ਮਹਾਰਾਜ ਕਹਿੰਦੇ ਇਹਨਾਂ ਗੱਲਾਂ ਨੂੰ ਸਮਝਿਆ ਕਰ ਪਿਆਰਿਆ। ਇਹ ਗੱਲਾਂ ਆਪਾਂ 2 ਦਿਨਾਂ ਤੋਂ ਵਿਚਾਰ ਰਹੇ ਸੀ। ਮਨ 'ਚ ਅੱਜ ਆਇਆ ਸੀ ਕਿ ਆਪ ਜੀ ਦੇ ਨਾਲ ਪਾਵਰ ਪੁਆਇੰਟ ਕੁਛ ਸਾਂਝਾ ਕਰੀਏ, ਕੁਛ ਪਾਕਿਸਤਾਨ ਦੇ ਸਥਾਨਾਂ ਬਾਰੇ, ਪਰ ਮਹਾਰਾਜ ਜੀ ਨੇ ਪਰਸੋਂ ਲੜੀ ਚਲਾਈ ਸੀ ਇੱਕ ਦਿਨ ਦਾ ਸੋਚ ਕੇ, ਫਿਰ ਤਿੰਨੇ ਦਿਨ ਮੈਨੂੰ ਲੱਗਦਾ ਮਹਾਰਾਜ ਜੀ ਦਾ ਇਹੀ ਹੁਕਮ ਹੈ ਕਿ ਆਪਾਂ ਇਸ ਜਿੱਤ ਤੇ ਹਾਰ ਦੇ ਉੱਤੇ ਹੀ ਵਿਚਾਰ ਕਰੀਏ। ਬੜੀ ਵੱਡੀ ਗੱਲ ਹੈ ਪਿਆਰਿਓ, ਕੋਈ ਛੋਟੀ ਮੋਟੀ ਗੱਲ ਹੈ। ਆਪਾਂ ਨੂੰ ਇਹ ਜੀਵਨ ਮਿਲਿਆ ਹੈ, ਇੱਕ ਤਰਸ ਕੀਤਾ ਹੈ ਮਹਾਰਾਜ ਜੀਆਂ ਨੇ, ਤੇ ਉਹ ਜੀਵਨ ਅਸੀਂ ਹਾਰ ਕੇ ਚਲੇ ਜਾਣਾ ਹੈ ਕਿ ਜਿੱਤ ਕੇ ਜਾਣਾ, ਇਹ ਤਾਂ ਬੜਾ ਵੱਡਾ ਫੈਸਲਾ ਹੈ। I don't think ਕਿ ਜ਼ਿੰਦਗੀ ਦੇ ਵਿੱਚ ਹੋਰ ਏਡਾ ਵੱਡਾ ਹੀ ਫੈਸਲਾ ਕਰਦੇ ਹਾਂ। ਕੈਨੇਡਾ ਆਉਣਾ ਹੈ ਕਿ ਨਹੀਂ ਆਉਣਾ, ਇਹ ਫੈਸਲਾ ਏਡਾ ਮਾਇਨੇ ਨਹੀਂ ਰੱਖਦਾ। ਤੂੰ ਸਕੂਲ ਜਾ ਕੇ ਪੜ੍ਹਨਾ ਹੈ ਕਿ ਨਹੀਂ ਪੜ੍ਹਨਾ, ਤੂੰ ਡਾਕਟਰ ਬਣਨਾ ਹੈ ਕਿ ਨਹੀਂ ਬਣਨਾ, ਹੋਰ ਕੋਈ ਵੀ ਜ਼ਿੰਦਗੀ ਦੇ ਵਿੱਚ ਤੂੰ ਵਿਆਹ ਕਰਵਾਉਣਾ ਹੈ ਕਿ ਨਹੀਂ ਕਰਵਾਉਣਾ, ਤੂੰ ਅਮੀਰ ਹੋਣਾ ਹੈ ਕਿ ਗਰੀਬ ਹੋਣਾ ਹੈ, ਉਹ ਫੈਸਲਾ ਇਹਦੇ ਤੁਲ ਕਿਤੇ ਵੀ ਨਹੀਂ ਹੈ। ਇਹ ਉਹ ਹੈ ਫੈਸਲਾ ਜਿਹੜਾ ਤੇਰੇ ਆਉਣ ਵਾਲੇ ਲੱਖਾਂ ਸਾਲਾਂ ਤੱਕ ਜਿਹੜਾ ਵਾ ਤੇਰੇ ਡਿਸੀਜਨ ਦੇ ਨਾਲ ਇੰਪੈਕਟ ਹੋਏਗਾ। ਤੇ ਮਹਾਰਾਜ ਕਹਿੰਦੇ ਹਨ ਕਿ ਤੂੰ ਪੁੱਤਰਾ ਧਿਆਨ ਦੇ, ਗੱਲ ਗੌਰ ਰੱਖੀਂ। ਸਮਾਂ ਇਹ ਤਾਂ ਨਹੀਂ ਮੈਂ ਹੁਣ ਕਹਿ ਸਕਦਾ ਕਿ ਲਿਮਟਿਡ ਆ, ਪਤਾ ਨਹੀਂ ਕਿਉਂ ਆਦਤ ਪਈ ਹੋਈ ਆ 2.5-3 ਘੰਟੇ ਕਥਾ ਕਰਨ ਦੀ। ਸਮਾਂ ਤਾਂ ਖੁੱਲ੍ਹਾ ਦਿੱਤਾ ਵੀਰਾਂ ਨੇ। ਸਮਾਂ 'ਚ ਰਹਿੰਦਿਆਂ ਰਹਿੰਦਿਆਂ ਆਪਾਂ ਇਸ ਗੱਲ ਨੂੰ ਥੋੜ੍ਹਾ ਹੋਰ ਅੱਜ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮਹਾਰਾਜ ਨੇ ਭਾਈ ਗੁਰਦਾਸ ਜੀ ਦੀ ਜੋ ਗੁਰਬਾਣੀ ਹੈ, ਜੋ ਭਾਈ ਗੁਰਦਾਸ ਜੀ ਦੀ ਬਾਣੀ ਹੈ, ਉਹਨੂੰ ਵੀ ਗੁਰਬਾਣੀ ਦੇ ਬਰਾਬਰ ਦਾ ਦਰਜਾ ਦਿੱਤਾ ਹੈ ਪਿਆਰਿਓ। ਉਹਦਾ ਕੀਰਤਨ ਹੋ ਸਕਦਾ ਹੈ, ਉਹਦੀ ਕਥਾ ਹੋ ਸਕਦੀ ਹੈ। ਤੇ ਮਹਾਰਾਜ ਜੀ ਨੇ ਤੇ ਇਹ ਕਿਹਾ ਸੀ ਗੁਰਬਾਣੀ ਦੀ ਕੁੰਜੀ ਹੈ ਪਿਆਰਿਆ, ਇਹਦੇ ਵਿੱਚੋਂ ਤੈਨੂੰ ਬਰੀਕੀਆਂ ਸਮਝ ਆਇਆ ਕਰਨਗੀਆਂ। ਜਦੋਂ ਤੈਨੂੰ ਲੱਗਿਆ ਕਰੇਗਾ ਨਾ ਹੁਣ ਮੈਨੂੰ ਗੁਰਬਾਣੀ ਸਮਝ ਨਹੀਂ ਆਉਂਦੀ, ਤੂੰ ਭਾਈ ਗੁਰਦਾਸ ਕੋਲ ਜਾਇਆ ਕਰੀਂ, ਤੈਨੂੰ ਨਿੱਕੀਆਂ ਨਿੱਕੀਆਂ ਗੱਲਾਂ, ਨਿੱਕੀਆਂ ਨਿੱਕੀਆਂ ਉਦਾਹਰਨਾਂ ਦੇ ਕੇ ਸਹਿਜੇ ਹੀ ਸਮਝਾਇਆ ਕਰਨਗੇ। ਭਾਈ ਗੁਰਦਾਸ ਜੀ ਦਾ ਪਿਆਰਿਓ ਇੱਕ ਕਵਿਤ ਹੈ ਜਿਹਦੇ ਵਿੱਚ ਉਹ ਕਹਿੰਦੇ ਹਨ ਕਿ ਪਿਆਰਿਆ ਹਵਾ ਵਗਦੀ ਹੈ, ਹਵਾ ਵਗਦੀ ਹੈ ਤੇ ਹਵਾ ਦੀ ਡਾਇਰੈਕਸ਼ਨ ਮੈਟਰ ਕਰਦੀ ਹੈ। ਇੱਕ ਦਿਸ਼ਾ ਚੋਂ ਹਵਾ ਆਉਂਦੀ ਹੈ ਇਧਰੋਂ, ਮੰਨ ਲਓ ਸਤਿਗੁਰ ਵੱਲੋਂ, ਵੈਸੇ ਤੇ ਹੁਣ ਜੇ ਮੈਂ ਇਹ ਗੱਲ ਕਵਾਂ, ਕਿਉਂਕਿ ਇਹਦੇ 'ਚ ਇਹ ਹੈ ਕਿ ਇੱਕ ਦਿਸ਼ਾ ਚੋਂ ਹਵਾ ਆਉਂਦੀ ਹੈ ਤੇ ਮੀਂਹ ਪੈਂਦਾ ਹੈ ਤੇ ਸੁੱਖ ਹੁੰਦਾ ਹੈ, ਪਰ ਜਿਹੜੇ ਅੱਜ ਹਾਲਾਤ ਪੰਜਾਬ 'ਚ ਚੱਲ ਰਹੇ, ਤੁਹਾਨੂੰ ਤੇ ਇਹ ਲੱਗੇਗਾ ਕਿ ਨਹੀਂ ਹੁਣ ਮੀਂਹ ਤੇ ਸੁੱਖ ਦਿੰਦਾ ਹੀ ਨਹੀਂ।
ਦਿੰਦਾ ਸੁੱਖ ਹੈ ਪਿਆਰਿਓ, ਕੁਛ ਆਪ ਦੁੱਖ ਬਣਾ ਲਿਆ। ਦੋ ਚਾਰ ਕਾਰਨ ਇਹਦੇ। ਇੱਕ ਜਿਹੜੇ ਡੈਮ ਬਣ ਗਏ, ਚਲੋ ਸੁੱਖ ਲਈ ਬਣਾਏ ਸੀ, ਬਿਜਲੀਆਂ ਪੈਦਾ ਕਰਾਂਗੇ, ਪਾਣੀ ਇਕੱਠਾ ਕਰਾਂਗੇ, ਸਿੰਚਾਈ ਦੇ ਕਾਰਨ ਆਏਗਾ ਜਦੋਂ ਇਕੱਠਾ ਛੱਡਿਆ ਜਾਂਦਾ ਹੈ। ਦੂਜਾ ਇਹ ਕਿ ਜਿਹੜਾ ਕੁਦਰਤੀ ਵਹਾਅ ਸੀਗਾ ਦਰਿਆਵਾਂ ਦਾ, ਉਹ ਵੀ ਅਸੀਂ ਖੇਤ ਬਣਾ ਬਣਾ ਕੇ ਰੋਕ ਲਿਆ। ਸੱਚ ਹੈ ਨਾ? ਅੱਛਾ, ਮਹਾਰਾਜ ਜੀ ਦੇ ਹਵਾਲੇ ਤੋਂ ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਦੋ ਤਰ੍ਹਾਂ ਦੀ ਹਵਾ ਹੈ ਪਿਆਰਿਆ, ਵੇਖ ਤੇਰੇ ਜੀਵਨ ਨੂੰ ਕਿੱਦਾਂ ਇੰਪੈਕਟ ਕਰਦੀ ਹੈ। ਇੱਕ ਕਹਿੰਦੇ ਕਾਹੂ ਦਸਾ ਕੇ ਪਵਨ ਗਵਨ ਕੇ ਬਰਖਾ ਹੈ। ਕਹਿੰਦੇ ਇੱਕ ਕਾਹੂ, ਕਾਹੂ ਕਿਸੇ ਪਾਸਿਓਂ, ਇੱਕ ਦਿਸ਼ਾ, ਦਸ਼ਾ, ਦਸ਼ਾ ਮੀਨਸ ਡਾਇਰੈਕਸ਼ਨ, ਕੇ ਪਵਨ, ਪਵਨ ਹੁੰਦੀ ਹਵਾ, ਗਵਨ ਹੁੰਦੀ ਉਹਨੇ ਵਗਣਾ, ਹਾਂਜੀ ਗਵਨ, ਪਵਨ ਗਵਨ ਕੇ ਬਰਖਾ ਹੈ। ਆ ਵੇਖੋ ਨਾ, ਆਈਆਂ ਕੀ ਸੀ? ਜਦੋਂ ਅਖਬਾਰ 'ਚ ਖਬਰ ਆਉਣ ਲੱਗਦੀ ਹੈ, ਕਹਿੰਦੇ ਮੌਨਸੂਨ ਪੌਣਾਂ ਬੜੀਆਂ ਆਉਣੀਆਂ ਐਤਕੀ, ਇੰਨੀ ਖਬਰ ਪੜ੍ਹਦੇ ਪਿਆਰਿਓ, ਤੇ ਆਹ ਕੋਈ ਮੌਨਸੂਨ ਪੌਣਾ? ਅੱਛਾ, ਪੌਣ ਤੇ ਹਵਾ ਹੁੰਦੀ ਹੈ, ਤੇ ਹਵਾ ਦੇ ਵਿੱਚੋਂ ਇੰਨਾ ਮੀਂਹ ਕਿ ਹਿਮਾਚਲ, ਪੰਜਾਬ ਤੇ ਪਾਕਿਸਤਾਨ ਤੇ ਕਿੱਧਰ ਉਧਰ ਅਸਾਮ ਅਸੂਮ ਵੱਲ ਸਭ ਰੁੜ ਰੁੜ ਕੇ ਸੁੱਟੀ ਜਾਵੇ। ਜੇ ਹਵਾ ਨੂੰ ਸੋਚੀਏ ਤੇ ਹਵਾ 'ਚ ਤੇ ਆਪਣੀ ਤੇ ਇਮੈਜੀਨੇਸ਼ਨ ਵੀ ਨਹੀਂ ਹੋ ਸਕਦੀ ਕਿ ਹਵਾ 'ਚ ਵੀ ਇੰਨੀ ਤਾਕਤ ਹੈ। ਅਸੀਂ ਤੇ ਸਿਰਫ ਇੰਨਾ ਹੀ ਸਕੂਲਾਂ 'ਚ ਵੀ ਪੜ੍ਹਦੇ ਰਹੇ ਕਿ ਮੌਨਸੂਨ ਪਵਨਾਂ ਆਉਂਦੀਆਂ ਹਨ ਤੇ ਉਹ ਪਹਾੜਾਂ ਨਾਲ ਟਕਰਾ ਕੇ ਮੀਂਹ ਪਾਉਂਦੀਆਂ ਹਨ। ਪਰ ਵੇਖੋ ਹਾਂ ਕਿੰਨਾ ਕੁ ਮੀਂਹ ਪੈਂਦਾ ਹੈ ਪਿਆਰਿਓ, ਕਿੰਨਾ ਕੁ ਹਵਾ ਦੇ ਵਿੱਚ ਹੀ ਇਹ ਜਿਹੜਾ ਇੰਨਾ ਜਲ ਧਰ ਚੁੱਕ ਕੇ ਲਿਆਉਂਦੇ ਹੋਣਗੇ। ਵਾਪਸ ਆਈਏ, ਭਾਈ ਗੁਰਦਾਸ ਜੀ ਕਹਿੰਦੇ ਹਨ, ਕਾਹੂ ਦਸਾ ਕੇ ਪਵਨ ਗਵਨ ਕੇ ਬਰਖਾ ਹੈ। ਕਹਿੰਦੇ ਇੱਕ ਪਾਸਿਓਂ ਮੀਂਹ ਪੈਂਦਾ ਹੈ, ਇੱਥੇ ਮੀਂਹ ਨੂੰ ਸੁੱਖ ਦਾ ਵਾਚਕ ਲਿਖਿਆ ਹੈ। ਮੀਂਹ ਪੈਂਦਾ ਹੈ ਤੇ ਤੈਨੂੰ ਸੁੱਖ ਮਿਲਦਾ ਹੈ, ਪਰ ਕਹਿੰਦੇ ਹੁੰਦਾ ਕੀ ਹੈ, ਦੂਜੇ ਪਾਸਿਓਂ ਗਰਮ ਜਦੋਂ ਹਵਾ ਆਵੇ ਤੇ ਉਹ ਬੱਦਲ ਨੂੰ ਉਡਾ ਦਿੰਦੀ ਹੈ, ਬੱਦਲ ਨੂੰ ਲੈ ਜਾਂਦੀ ਹੈ। ਕਹਿੰਦੇ ਕਾਹੂ ਦਸਾ ਕੇ ਪਵਨ ਗਵਨ ਕੇ ਬਰਖਾ ਹੈ, ਕਾਹੂ ਦਸਾ ਕੋ ਪਵਨ ਬਾਦਰ ਬਿਲਾਤ ਹੈ। ਕਹਿੰਦੇ ਦੂਜੇ ਪਾਸਿਓਂ ਹਵਾ ਆਉਂਦੀ ਹੈ ਤੇ ਬੱਦਲਾਂ ਨੂੰ ਉਡਾ ਕੇ ਲੈ ਜਾਂਦੀ ਹੈ, ਮਤਲਬ ਮੀਂਹ ਦਾ ਸੁੱਖ ਲੈ ਜਾਂਦੀ ਹੈ। ਕਹਿੰਦੇ ਤੇਰਾ ਹੀ ਫੈਸਲਾ ਯਾਦ ਰੱਖੀਂ, ਸਮਝਾ ਰਹੇ ਹਨ ਨਿੱਕੀਆਂ ਨਿੱਕੀਆਂ ਬਰੀਕੀਆਂ ਕਿੱਦਾਂ ਫਰਕ ਪਾ ਜਾਂਦੀਆਂ ਹਨ ਪਿਆਰਿਆ। ਫੈਸਲਾ ਬਹੁਤ ਇੰਪੋਰਟੈਂਟ ਹੈ ਜ਼ਿੰਦਗੀ ਦਾ, ਜੋ ਵੀ ਲੈਣਾ ਆਪ ਜੀਆਂ ਨੇ। ਅੱਜ ਅਖੀਰਲਾ ਦੀਵਾਨ ਹੈ। ਇੱਕ ਗੱਲ ਯਾਦ ਰੱਖੀਏ, ਜੇ ਅੱਜ ਤੋਂ ਬਾਅਦ ਚ ਵੀ ਅਸੀਂ ਦੁਚਿੱਤੀ 'ਚ ਬੈਠੇ ਹੋਏ ਤੇ ਸਾਡੇ ਮੰਦੇ ਭਾਗ ਹੋਣਗੇ ਪਿਆਰੇ। ਫੈਸਲਾ ਲੈਣਾ ਹੈ, ਆਪੋ ਆਪਣੀ ਅਰਦਾਸ ਕਰਨੀ ਹੈ ਸਤਿਗੁਰ ਪਾਸ। ਜੇ ਫੀਲ ਹੋਵੇ ਕਿ ਪਹਿਲਾਂ ਮੈਂ ਗਲਤ ਸੀ ਮਹਾਰਾਜ, ਹੁਣ ਕਿਰਪਾ ਕਰੋ ਮੈਨੂੰ ਸਹੀ ਰਸਤੇ ਤੇ, ਕੋਈ ਆਪ ਕਿਰਪਾ ਕਰੋ, ਕੋਈ ਆਪਣੇ ਗੁਰਮੁਖ ਪਿਆਰਿਆਂ ਸਾਧ ਸੰਗਤ ਰਾਹੀਂ ਮੇਰੇ ਤੇ ਕਿਰਪਾ ਕਰੋ। ਭਾਈ ਗੁਰਦਾਸ ਜੀ ਦੂਜੀ ਉਦਾਹਰਨ ਦਿੰਦੇ ਹਨ ਪਿਆਰਿਓ, ਕਹਿੰਦੇ ਕਾਹੂ ਜਲ ਪਾਨ ਕੀਏ ਰਹਿਤ ਅਰੋਗ ਦੇਹੀ। ਜਲ ਛਕਦੇ ਹੋ ਨਾ, ਜਲ ਛਕਣਾ ਸਰੀਰ ਲਈ ਇੰਪੋਰਟੈਂਟ ਹੈ। ਕਹਿੰਦੇ ਜਦੋਂ ਤੂੰ ਜਲ ਛਕਦਾ ਹੈ, ਤੇਰਾ ਸਰੀਰ ਅਰੋਗ ਹੁੰਦਾ ਹੈ। ਪਰ ਜੇ ਗਲਤ ਪਾਣੀ ਪੀ ਲਿਆ ਜਾਵੇ, ਜਦੋਂ ਆਪ ਤੁਸੀਂ ਇੱਥੋਂ ਚਲੋ ਕੈਨੇਡਾ 'ਚ ਤੇ ਤਕਰੀਬਨ ਡਰਿੰਕੇਬਲ ਵਾਟਰ ਆ, ਈਵਨ ਅਮਰੀਕਾ 'ਚ ਵੀ ਹੁਣੇ ਕਈ ਘਰਾਂ 'ਚ ਸਾਨੂੰ ਕਿਹਾ, ਭਾਈ ਸਾਹਿਬ ਟੂਟੀ ਵਾਲਾ ਪਾਣੀ ਨਹੀਂ ਪੀਣਾ, ਬੋਟਲਡ ਵਾਟਰ ਹੀ ਪੀਣਾ ਹੈ। ਤੇ ਜਦੋਂ ਆਪ ਜੀ ਪੰਜਾਬ ਜਾਂਦੇ ਹੋ, ਤਕਰੀਬਨ ਬੋਟਲਡ ਵਾਟਰ ਪੀਂਦੇ। ਕਿਉਂ? ਉੱਥੇ ਫੈਸਲਾ ਅਸੀਂ ਸਹੀ ਕਰ ਰਹੇ ਹਾਂ ਕਿ ਕਿਤੇ ਗਲਤ ਬੋਤਲ, ਗਲਤ ਪਾਣੀ ਪੀ ਕੇ ਮੈਂ ਬਿਮਾਰ ਨਾ ਹੋ ਜਾਵਾਂ। ਉਹ ਤੇ ਚੱਲ ਜੇ ਬਿਮਾਰ ਹੋ ਵੀ ਜਾਏਗਾ, 2-4 ਦਿਨਾਂ ਬਾਅਦ ਠੀਕ ਹੋ ਜਾਏਗਾ। ਪਰ ਜਦੋਂ ਜੀਵਨ ਦੇ ਫੈਸਲਿਆਂ ਦੀ ਗੱਲ ਆਉਂਦੀ ਹੈ, ਉੱਥੇ ਅਸੀਂ ਹਾਰ ਵਾਲੇ ਫੈਸਲੇ ਲੈ ਰਹੇ ਹਾਂ। ਕਹਿੰਦੇ ਕਾਹੂ ਜਲ ਪਾਨ ਕੀਏ ਰਹਿਤ ਅਰੋਗ ਦੇਹੀ, ਕਾਹੂ ਜਲ ਪਾਨ ਵਿਆਪੈ ਬਿਰਥਾ ਬਿਲਲਾਤ ਹੈ। ਕਹਿੰਦੇ ਤੂੰ ਗਲਤ ਪਾਣੀ ਪੀ ਲੈ, ਜਿਨ੍ਹਾਂ ਨੇ ਕਦੇ ਪੀਤਾ ਹੋਏਗਾ ਕੀ ਹੁੰਦਾ ਹੈ, ਉਸ ਤੋਂ ਬਾਅਦ ਚ ਸਰੀਰ ਬਿਮਾਰ ਹੋ ਜਾਂਦਾ ਹੈ, ਲੂਜ਼ ਮੋਸ਼ਨ ਲੱਗ ਜਾਂਦੇ ਹਨ, ਨੌਜ਼ੀਆ, ਉਲਟੀਆਂ ਹੋ ਜਾਂਦੀਆਂ, ਵੋਮਿਟਿੰਗ ਹੋ ਜਾਂਦੀ ਹੈ। ਕਹਿੰਦੇ ਜੇ ਗਲਤ ਪਾਣੀ ਪੀਤਾ ਜਾਵੇ, ਵਿਆਪੈ, ਵਿਆਪ ਜਾਂਦਾ, ਹੋ ਜਾਂਦਾ ਹੈ, ਬਿਰਥਾ ਹੁੰਦਾ ਹੈ ਰੋਗ ਤੇ ਬਿਲਲਾਤ ਹੈ, ਰੋਗੀ ਫਿਰ ਰੋਂਦਾ ਹੈ। ਅਸੀਂ ਅੱਖਾਂ ਦੇ ਨਾਲ, ਕਿਉਂਕਿ 13 ਸਾਲ ਮਹਾਰਾਜ ਜੀ ਨੇ ਇਸ ਕਿਰਤ ਦੇ ਵਿੱਚ ਸੇਵਾ ਲਈ, ਅੱਖਾਂ ਦੇ ਨਾਲ ਵੇਖਦੇ ਹਾਂ ਕਿ ਦੁੱਖ ਦੇ ਨਾਲ ਕਿੱਦਾਂ ਕਿੱਦਾਂ ਰੋਗੀ ਰੋਂਦੇ ਹਨ ਪਿਆਰੇ। ਕਹਿੰਦੇ ਕਾਹੂ ਜਲ ਪਾਨ ਕੀਏ ਰਹਿਤ ਅਰੋਗ ਦੇਹੀ, ਕਾਹੂ ਜਲ ਪਾਨ ਵਿਆਪੈ ਬਿਰਥਾ ਬਿਲਲਾਤ ਹੈ। ਕਾਹੂ ਗ੍ਰਹਿ ਕੀ ਅਗਨ ਪਾਕ ਸਾਕ ਸਿੱਧ ਕਰੈ। ਕਹਿੰਦੇ ਇੱਕ ਘਰ ਦੇ ਵਿੱਚ ਅੱਗ ਬਲਦੀ ਇੰਨੀ ਕੁ ਚੁੱਲ੍ਹੇ ਦੇ ਉੱਤੇ, ਕਾਹੂ ਗ੍ਰਹਿ ਕੀ ਅਗਨ, ਘਰ ਤੇ ਚੁੱਲ੍ਹੇ ਦੀ ਇੰਨੀ ਕੁ ਅੱਗ ਕੀ ਕਰਦੀ? ਕਹਿੰਦੇ ਪਾਕ ਸਾਕ ਸਿੱਧ ਕਰੇ, ਜੋ ਸਬਜ਼ੀ ਜੋ ਪਕਵਾਨ ਬਣਾਉਂਦਾ ਉਹਨੂੰ ਸ਼ੁੱਧ ਕਰ ਦਿੰਦੇ ਆ। ਵੇਖੋ ਜੀ, ਜੇ ਕੱਚਾ ਖਾਵਾਂਗੇ ਬਿਮਾਰ ਹੋ ਜਾਂਗੇ। ਅੱਗ ਦਾ ਹੀ ਤੇ ਖੂਬੀ ਹੈ ਕਿ ਅੱਗ ਉਹਨੂੰ ਉਬਾਲ ਕੇ ਤੇ ਉਹਦੇ ਵਿੱਚੋਂ ਜਿਹੜੀਆਂ ਇੰਪਿਉਰਿਟੀਜ਼ ਕੱਢ ਦਿੰਦੀਆਂ ਤੇ ਅਸੀਂ ਉਹ ਖਾਣਾ ਜਦੋਂ ਖਾਂਦੇ ਤੇ ਸਾਡੇ ਸਰੀਰ ਲਈ ਚੰਗਾ ਹੈ। ਕਹਿੰਦੇ ਕਾਹੂ ਗ੍ਰਹਿ ਕੀ ਅਗਨ ਪਾਕ ਸਾਕ ਸਿੱਧ ਕਰੈ, ਕਾਹੂ ਗ੍ਰਹਿ ਕੀ ਅਗਨ ਭਵਨ ਜਰਾਤ ਹੈ। ਉਸੇ ਹੀ ਅੱਗ ਥੋੜੀ ਜਿਹੀ ਆਊਟ ਆਫ ਕੰਟਰੋਲ ਹੋ ਜੇ, ਗਲਤ ਫੈਸਲਾ ਹੋ ਜੇ ਤੇ ਕੀ ਹੁੰਦਾ ਹੈ? ਕਹਿੰਦੇ ਭਵਨ, ਸਾਰਾ ਘਰ ਹੀ ਅੱਗ ਲਾ ਦਿੰਦੀ ਹੈ। ਇੱਕ ਹਵਾ ਹੈ ਸੁੱਖ ਲੈ ਕੇ ਆਉਂਦੀ ਪਿਆਰਿਆ, ਇੱਕ ਹਵਾ ਹੈ ਜਿਹੜੀ ਦੁੱਖ ਲੈ ਕੇ ਆਉਂਦੀ, ਬੱਦਲ ਉਡਾ ਜਾਂਦੀ ਹੈ। ਇੱਕ ਜਲ ਹੈ ਜਿਹੜਾ ਛਕ ਕੇ ਸੁੱਖ ਮਿਲਦਾ ਹੈ, ਇੱਕ ਜਲ ਹੈ ਜਿਹਨੂੰ ਛਕ ਕੇ ਦੁੱਖ ਮਿਲ ਸਕਦਾ ਹੈ, ਬਿਮਾਰੀ ਮਿਲਦੀ ਹੈ। ਇੱਕ ਅੱਗ ਹੈ ਜਿਸ ਨੂੰ ਵਰਤ ਕੇ ਤੇਰੇ ਘਰ ਦੇ ਪਕਵਾਨ ਸ਼ੁੱਧ ਹੋ ਰਹੇ ਆ, ਤੈਨੂੰ ਸੁੱਖ ਮਿਲ ਰਿਹਾ ਹੈ। ਇੱਕ ਅੱਗ ਹੈ ਪਿਆਰਿਆ ਜਿਹੜੀ ਤੇਰੇ ਘਰ ਨੂੰ ਹੀ ਸਾੜ ਰਹੀ ਹੈ।
ਪਛਾਣ, ਪਛਾਣ ਤੂੰ ਕਿਹੜੇ ਪਾਸੇ ਖਲੋਤਾ ਹੈ, ਪਛਾਣ ਕਿਹੜੇ ਪਾਸੇ ਖਲੋਤਾ ਹੈ। ਆ ਨਾਲ ਗਾਇਓ। ਤੇ ਭਾਈ ਗੁਰਦਾਸ ਜੀ ਬੜੀ ਖੂਬਸੂਰਤ ਬਾਤ ਕਹਿੰਦੇ ਆ, ਕਹਿੰਦੇ, ਕਾਹੂ ਕੀ ਸੰਗਤ ਮਿਲ ਜੀਵਨ ਮੁਕਤ ਹੋਏ, ਕਾਹੂ ਕੀ, ਉੱਚੀ, ਕਾਹੂ ਕੀ ਸੰਗਤ ਮਿਲ ਜਮਪੁਰ ਜਾਤ ਹੈ, ਕਾਹੂ ਕੀ ਸੰਗਤ ਮਿਲ ਜਮਪੁਰ ਜਾਤ ਹੈ। ਕਹਿੰਦੇ ਇੱਕ ਸੰਗਤ ਉਹ ਹੈ ਜਿਸ ਚ ਮਿਲ ਗਿਆ ਤੇ ਤੂੰ ਮੁਕਤ ਹੋ ਜਾਏਗਾ ਪਿਆਰਿਆ, that will be your right decision. ਇੱਕ ਸੰਗਤ ਉਹ ਹੈ ਮੇਰੇ ਵਰਗੇ ਦੀ, ਕਿਸੇ ਦੀ ਵੀ ਕੀਤੀ, ਜਿਹੜੀ ਤੈਨੂੰ ਨਰਕ ਤੱਕ ਲੈ ਕੇ ਜਾਏਗੀ। So be careful with your decision making. ਕਿਉਂ ਜੀਵਨ ਲਿਆ ਹੈ? ਸਿਰਫ ਇਸ ਕਰਕੇ। ਮਹਾਰਾਜ ਕਹਿੰਦੇ, ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ ਧਰੋਹ, ਨੌ ਚੀਜ਼ਾਂ ਗਿਣੀਆਂ ਮਹਾਰਾਜ ਜੀ ਨੇ। ਆ ਕਹਿੰਦੇ ਇਹ ਤੇ ਸਾਰਾ ਕੁਝ ਯਾਹੂ ਜੁਗਤ ਬਿਹਾਨੇ ਕਈ ਜਨਮ। ਤੂੰ ਵੈਰ, ਆ ਜਿਹੜੇ ਲੜਾਈਆਂ, ਹੁਣ ਤੈਨੂੰ ਲੱਗਦਾ ਹੈ ਵੈਰ ਕਰਨਾ ਬੜੀ ਵਧੀਆ ਗੱਲ ਹੈ, ਹਉਮੈ ਦੇ ਵਿੱਚ ਆ ਕੇ, ਤੇ ਤੂੰ ਪਹਿਲਾਂ ਵੀ ਕਰਦਾ ਸੀ। ਦੋ ਕੁੱਤੇ ਨਹੀਂ ਲੜਦੇ ਵੇਖੇ, ਦੋ ਬਿੱਲੇ ਨਹੀਂ ਲੜਦੇ ਵੇਖੇ, ਦੋ ਹਾਥੀ ਨਹੀਂ, ਦੋ ਸੂਰ ਨਹੀਂ, ਕਿਹੜਾ ਨਹੀਂ ਲੜਦਾ? ਕਹਿੰਦੇ ਤੇ ਪਹਿਲਾਂ ਵੀ ਕਰਦਾ ਸੀ ਤੂੰ ਪਿਆਰਿਆ। ਵੈਰ ਵਿਰੋਧ, ਇੱਕ ਦੂਜੇ ਦਾ ਵਿਰੋਧ ਕਰੀ ਜਾਣਾ। ਕਾਮ, ਕਾਮ ਦੀ ਬੜੀ ਅੱਜ ਦੁਨੀਆ ਹੈ, ਕਹਿੰਦੇ ਪਤਾ ਨਹੀਂ, ਕਹਿੰਦੇ ਤੂੰ ਜਦੋਂ ਪੰਛੀ ਸੀ ਉਦੋਂ ਵੀ ਕਾਮ ਕਰਦਾ ਸੀ, ਜਦੋਂ ਜਾਨਵਰ ਸੀ ਉਦੋਂ ਵੀ ਕਰਦਾ ਸੀ, ਕਿਉਂ ਇੰਨੀ ਅਹਿਮੀਅਤ ਦੇ ਕੇ ਬੈਠਾ, ਇਹ ਤੇ ਪਹਿਲਾਂ ਹੀ ਕਰਦਾ ਆਇਆ ਤੂੰ। ਵੈਰ ਵਿਰੋਧ ਕਾਮ ਕ੍ਰੋਧ ਗੁੱਸਾ, ਹਾਂਜੀ, ਤੇ ਮੋਹ। ਵੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ, ਝੂਠ। ਅੱਛਾ, ਮਨੁੱਖ ਤੇ ਝੂਠ ਬੋਲਦਾ, ਅੱਛਾ ਜਾਨਵਰ ਕਿੱਦਾਂ ਝੂਠ ਬੋਲਦਾ ਜੀ? ਜੇ ਤੁਸੀਂ ਘਰੇ ਕਦੇ ਪੈਟ ਰੱਖੇ ਤੇ ਤੁਹਾਨੂੰ ਪਤਾ ਕਿੱਦਾਂ ਛਲ ਕਪਟ ਕਰਦੇ, ਚਲਾਕੀਆਂ ਕਰਦੇ। ਹਾਂਜੀ, ਅੱਜ ਕੱਲ੍ਹ ਦੇ ਵੀਡੀਓ ਵੀ ਆ ਜਾਂਦੀਆਂ ਇਹੋ ਜਿਹੀਆਂ ਉਹਨਾਂ ਦੀਆਂ। ਵੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ, ਵਿਕਾਰਾਂ ਨੂੰ ਕਿਹਾ ਹੈ ਮਹਾਲੋਭ, ਵੱਡਾ ਲੋਭ ਦਾ ਜੰਬੜਿਆ ਹੋਇਆ ਲਾਲਚੀ ਕੁੱਤਾ। ਅੱਛਾ, ਲਾਲਚੀ ਮਨੁੱਖ। ਪੜ੍ਹਦਾ ਰਿਹਾ ਲਾਲਚੀ ਕੁੱਤਾ ਤੇ ਬਣ ਗਿਆ ਲਾਲਚੀ ਮਨੁੱਖ। ਨਹੀਂ ਸੁਣੀ ਮਹਾਰਾਜ ਦੀ ਆਵਾਜ਼, ਮਹਾਰਾਜ ਨੇ ਰੋਕਿਆ, ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ। ਕਹਿੰਦੇ ਭਾਰੀ ਦੁੱਖ ਨਿਕਲਦਾ ਹੈ। ਤੇ ਅਸੀਂ ਉਦਣ ਗੱਲ ਕਰਦੇ ਕਿ 47 ਚ ਕੁਝ ਬੰਦਿਆਂ ਦੇ ਲਾਲਚ ਨੇ ਸਾਰੀ ਕੌਮ ਨੂੰ ਸਦਾ ਲਈ ਦੁੱਖ ਚ ਪਾ ਦਿੱਤਾ ਪਿਆਰਿਓ। ਥੋੜੇ ਬੰਦਿਆਂ ਦਾ ਆਪਣਾ ਪਰਸਨਲ ਲਾਲਚ ਹੀ ਸੀਗਾ, ਛੱਡ ਦਿੰਦੇ ਆ ਕੌਮ ਦੀ ਖਾਤਰ, ਉਹ ਨਹੀਂ ਛੱਡਿਆ ਗਿਆ।
ਸ਼ਾਇਦ ਜੇ ਅਸੀਂ ਅੱਜ ਹੋਈਏ, ਅਸੀਂ ਵੀ ਨਾ ਛੱਡਾਂਗੇ। ਆਪ ਜੀ ਆਪਣੇ ਅੰਦਰ ਝਾਤੀ ਮਾਰੋ ਕਿ ਕੌਮ ਲਈ ਕੀ ਛੱਡਣ ਲਈ ਤਿਆਰ ਹਾਂ ਅਸੀਂ। ਸ਼ਾਇਦ ਬਹੁਤਾਤ ਅਸੀਂ ਨਹੀਂ, ਗੱਲ ਕਰ ਲਾਂਗੇ। ਗੱਲਾਂ ਦੀ ਕਿਹੜੀ ਗੱਲ ਹੈ, ਗੱਲਾਂ ਤੇ ਬਾਤਨ ਹੀ ਅਸਮਾਨ ਗਿਰਾਵੇ। ਜਦੋਂ ਸਮਾਂ ਆਉਂਦਾ ਹੈ, ਉਦੋਂ ਅਸੀਂ ਡੋਲ ਜਾਂਦੇ ਹਾਂ। ਉਦੋਂ ਮੋਹ 'ਚ ਫਸੇ ਆਪਣੀ ਇੱਕ ਦੋ ਧੀ ਪੁੱਤਰਾਂ ਦੀ ਸੋਚਦੇ ਸੋਚਦੇ ਹਜ਼ਾਰਾਂ ਲੱਖਾਂ ਧੀ ਪੁੱਤਰਾਂ ਦੇ ਗਲ 'ਚ ਗੁਲਾਮੀ ਪਵਾ ਦਿੰਦੇ ਹਾਂ। ਕਲਗੀਧਰ ਜੀ ਏਦਾਂ ਦੇ ਨਹੀਂ ਸੀ। ਜੇ ਕਲਗੀਧਰ ਜੀ ਏਦਾਂ ਦੇ ਹੁੰਦੇ ਤਾਂ ਚਮਕੌਰ ਚੋਂ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਆਪਣੇ ਨਾਲ ਲੈ ਕੇ ਜਾਂਦੇ। ਜੇ ਕਲਗੀਧਰ ਜੀ ਪਿਆਰੇ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਨਿਸ਼ਾਨਚੀ ਤੇ ਚੌਥੇ ਸਤਿਗੁਰ ਆਪ ਘੇਰਾ ਤੋੜਿਆ ਹੈ, ਇਤਿਹਾਸ 'ਚ ਕਿਤੇ ਨਹੀਂ ਲਿਖਿਆ ਇੱਕ ਵੀ ਝਰੀਟ ਆਈ ਹੋਵੇ ਸਤਿਗੁਰੂ ਨੂੰ ਜਾਂ ਤਿੰਨਾਂ ਸਿੰਘਾਂ ਨੂੰ। ਘੇਰਾ ਤੋੜਿਆ ਹੈ ਨਾ, ਪੜ੍ਹਦੇ ਹੋ ਨਾ ਇਤਿਹਾਸ, ਤੇ ਜੇ ਸਤਿਗੁਰ ਖੁਦ ਤੇ ਤਿੰਨ ਸਰੀਰਾਂ ਨੂੰ ਨੌ ਬਰ ਨੌ ਚੜ੍ਹਦੀ ਕਲਾ 'ਚ ਕੱਢ ਕੇ ਲਿਜਾ ਸਕਦੇ ਸੀ, ਤੇ ਬਾਬਾ ਦਇਆ ਸਿੰਘ ਜੀ, ਪਿਆਰੇ ਭਾਈ ਦਇਆ ਸਿੰਘ ਜੀ ਨੇ ਹੱਸ ਕੇ ਕਹਿਣਾ ਸੀ, ਮਹਾਰਾਜ ਮੈਂ ਸ਼ਹੀਦ, ਮੈਂ ਤਾਂ ਪਹਿਲਾਂ ਹੀ ਸ਼ਹੀਦ ਹੋ ਚੁੱਕਾ 1699 ਵਿੱਚ। ਮੈਂ ਤਾਂ ਮਹਾਰਾਜ ਅੱਜ ਤੋਂ 5 ਸਾਲ ਪਹਿਲਾਂ ਹੀ ਸ਼ਹੀਦ ਹੋ ਗਿਆ ਸੀ, ਤੁਹਾਨੂੰ ਸੀਸ ਭੇਟ ਕੀਤਾ ਸੀ ਮਹਾਰਾਜ, ਮੈਂ ਸ਼ਹੀਦ ਹੁੰਦਾ, ਤੁਸੀਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਲੈ ਲਓ। ਭਾਈ ਧਰਮ ਸਿੰਘ ਜੀ ਨੇ ਕਹਿਣਾ ਸੀਗਾ ਪਿਆਰਿਆਂ ਨੇ, ਮਹਾਰਾਜ ਜੀ ਮੈਂ ਸ਼ਹੀਦ ਹੁੰਦਾ ਇੱਥੇ ਤੇ ਤੁਸੀਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੂੰ ਲੈ ਲਓ। ਪਰ ਮਹਾਰਾਜ ਸਾਡੇ ਵਰਗੇ ਲੋਭੀ ਨਹੀਂ ਸੀ, ਲੋਭੀ ਨਹੀਂ ਸੀ। ਆਪ ਜੀ ਗੌਰ ਤੇ ਕਰੋ, ਜੇ ਅਸੀਂ ਹੁੰਦੇ ਕਲਗੀਧਰ ਜੀ ਦੇ ਥਾਂ ਤੇ ਆਪਣਾ ਪਰਿਵਾਰ ਬਚਾਉਂਦੇ। ਬੈਰ ਵਿਰੋਧ, ਕਾਮ ਕ੍ਰੋਧ ਮੋਹ, ਝੂਠ ਵਿਕਾਰ, ਮਹਾਲੋਭ, ਧਰੋਹ, ਛਲ ਕਪਟ। ਤੇ ਮਹਾਰਾਜ ਕਹਿੰਦੇ, ਏਆਹੂ ਜੁਗਤ ਬਿਹਾਨੇ ਕਈ ਜਨਮ। ਪਿੱਛੇ ਨੂੰ ਵੇਖ ਤੇ ਸਹੀ ਆ, 90 ਦੀ ਤੇ ਗੱਲ ਆਪਾਂ ਕੱਲ੍ਹ ਪਰਸੋਂ ਚੱਲੀ ਜਾਂਦੇ, ਬਹੁਤੇ ਨਹੀਂ ਤੇ 90 ਕੁ ਤੱਕ ਤੇ ਜਾਈਏ ਆਪਾਂ। ਮਹਾਰਾਜ ਜਿਹੜਾ ਕਈ ਹੈ ਬੜਾ ਲੰਮਾ ਹੈ, ਕਈ ਜਨਮ, ਏਦਾਂ ਨਹੀਂ ਪੜ੍ਹਨੀ ਲਿਖੀ ਬਾਣੀ ਕਿ ਆਹੂ ਜੁਗਤ ਬਿਹਾਨੇ ਕਈ ਜਨਮ, ਤੇਜ਼ ਨਹੀਂ। ਤੁਸੀਂ ਫੀਲ ਜਦੋਂ ਕਰੋਗੇ ਕਈ ਲੰਬਾ ਹੋ ਜਾਏਗਾ ਪਿਆਰਿਓ। ਏਆਹੂ ਜੁਗਤ ਬਿਹਾਨੇ ਕਈ ਜਨਮ, ਤੇ ਕੀ ਕਰ ਫਿਰ ਅਰਦਾਸ ਕਰੀਏ, ਨਾਨਕ ਰਾਖ ਲੇਹੁ ਆਪਨ ਕਰ ਕਰਮ। ਮਹਾਰਾਜ ਤਰਸ ਕਰਿਓ, ਮਹਾਰਾਜ ਤਰਸ ਕਰਿਓ, ਤਰਸ ਕਰਿਓ ਮਹਾਰਾਜ ਜੀ। ਆਓ ਪਿਆਰਿਓ, ਕੁਝ ਇਤਿਹਾਸ ਦੀਆਂ ਬਾਤਾਂ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ। ਜੀਵਨ ਦੇ ਵਿੱਚ ਫੈਸਲਾ ਲੈਣ ਵਾਸਤੇ ਦਾਸ ਦਾ ਮੰਨਣਾ ਹੈ ਕਿ ਗੁਰਬਾਣੀ ਤੇ ਇਤਿਹਾਸ ਦੋ ਖੰਭਾਂ ਵਾਂਗ ਹਨ। ਜਿਵੇਂ ਪੰਛੀ ਦੇ ਦੋ ਖੰਭ ਹੁੰਦੇ, ਸਿੱਖ ਵਾਸਤੇ ਗੁਰਬਾਣੀ ਤੇ ਇਤਿਹਾਸ ਸਦਾ ਗਾਈਡ ਕਰਦੇ ਹਨ। ਜੇ ਗੁਰਬਾਣੀ ਨਹੀਂ ਪੜ੍ਹੇਗਾ ਬੰਦਾ, ਇਤਿਹਾਸ ਦੀ ਜਾਣਕਾਰੀ ਨਹੀਂ ਹੋਏਗੀ, ਆਲ ਆਫ ਸਡਨ ਫੈਸਲਾ ਲੈਣਾ ਪਏਗਾ ਤੇ ਡੋਲ ਜਾਏਗਾ। ਜਿਵੇਂ ਵੀਰਾਂ ਨਾਲ ਗੱਲ ਕਰ